ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਜਿੰਨੇ ਵੀ ਤੁਸੀਂ ਮੇਰੇ ਨਾਲ ਮੇਰੇ ਚੈਨਲ ਦੇ ਉੱਤੇ ਜੁੜੇ ਹੋਏ ਹੋ, ਤੁਹਾਡੇ ਸਾਰਿਆਂ ਦੇ ਲਈ ਇਸ ਵੀਡੀਓ ਦੇ ਵਿੱਚ ਇੱਕ ਵੀਡੀਓ ਲੈ ਕੇ ਆਇਆ। ਜਿਵੇਂ ਕਿ ਥੰਬਨੇਲ ਤੁਸੀਂ ਦੇਖ ਲਿਆ ਕਿ ਪੰਜਾਬੀ ਇੰਡਸਟਰੀ ਦਾ ਉਹ ਕਲਾਕਾਰ ਜਿਹੜਾ ਦਰਬਾਰ ਬਾਰੇ ਬੜੀ ਦੇਰ ਤੋਂ ਕੁਛ ਨਾ ਕੁਛ ਬਿਆਨ ਦਿੰਦਾ ਆ ਰਿਹਾ ਆ। ਜਿਹੜੇ ਵੀ ਲੋਕ ਸਾਈਂ ਲਾਡੀ ਸ਼ਾਹ ਸਰਕਾਰ ਬਾਰੇ ਜਾਂ ਆਪਣੇ ਪੀਰ ਬਾਰੇ, ਦਰਬਾਰ ਬਾਰੇ ਮਾੜਾ ਬੋਲਦੇ ਨੇ ਨਾ, ਉਹਨਾਂ ਨੂੰ ਬੋਲਣ ਦਿਓ। ਇਹ ਮੈਂ ਕਿਉਂ ਕਹਿ ਰਿਹਾ, ਮੈਂ ਬਾਅਦ ਚ ਦੱਸਦਾ, ਪਹਿਲਾਂ ਤੁਸੀਂ ਵੀਡੀਓ ਦੇਖੋ।
ਜਦੋਂ ਪਿੱਛੇ ਜਿਹੇ ਲੋਕੀ ਕਹਿੰਦੇ ਨੇ ਵੀ ਇਹ ਹੁਣ ਬੋਲਿਆ, ਫਿਰ ਮੈਂ ਇੱਕ ਵੀਡੀਓ ਕੱਢ ਕੇ ਪਾਈ ਸੀਗੀ, ਉਹ 15 ਸਾਲ ਪਹਿਲਾਂ ਦੀ, 15 ਵੀ 17 ਸਾਲ ਪਹਿਲਾਂ ਦੀ ਹੋਏਗੀ। ਉਦੋਂ ਸੈਮਸੰਗ ਦੇ ਨਵੇਂ ਨਵੇਂ ਫੋਨ ਆਏ ਸੀਗੇ। ਉਦੋਂ ਗੁਰਦਾਸ ਭਾਜੀ ਨਾਲ ਮੇਰੀ ਡਿਸਕਸ ਵੀ ਹੋਈ ਸੀ ਇਹ। ਔਰ ਬੜੀ ਇੰਟਰਸਟਿੰਗ, ਮੈਂ ਪਹਿਲੀ ਵਾਰ ਇਹ ਕਿਸੇ ਚੈਨਲ ਤੋਂ ਦੱਸ ਰਿਹਾ, ਬਹੁਤ ਇੰਟਰਸਟਿੰਗ ਸੀ। ਉਹਨਾਂ ਦੇ ਘਰ ਹੀ ਬੈਠੇ ਸੀ, ਭਾਜੀ ਮੈਨੂੰ ਕਹਿੰਦੇ ਤੂੰ ਗਲਤ ਬੋਲਿਆ, ਤੈਨੂੰ ਮਾਫੀ ਮੰਗਣੀ ਚਾਹੀਦੀ। ਮੈਂ ਕਿਹਾ ਭਾਜੀ ਮੈਂ ਤੁਹਾਡੇ ਤੋਂ ਮਾਫੀ ਮੰਗ ਲੈਣਾ, ਮੈਂ ਡੇਰੇ ਤੋਂ ਨਹੀਂ ਕਿਸੇ ਤੋਂ ਮਾਫੀ ਮੰਗਣੀ।
ਵੀਡੀਓ ਤੁਸੀਂ ਦੇਖੀ ਜਿਹਦੇ ਵਿੱਚ ਜਸਬੀਰ ਜੱਸੀ ਇਹ ਕਹਿ ਰਿਹਾ ਆ ਕਿ ਮੈਂ ਇਹ ਜਿਹੜੀ ਗੱਲ ਕਰ ਰਿਹਾ ਦਰਬਾਰ ਦੀ, ਇਹ ਮੈਂ ਅੱਜ ਦੀ ਨਹੀਂ, ਪੁਰਾਣੀ ਵੀ ਗੱਲ ਕਰ ਰਿਹਾ ਵੀ ਇੱਕ ਵਾਰੀ ਮੈਂ ਗੁਰਦਾਸ ਭਾਜੀ ਹੁਣਾਂ ਦੇ ਘਰੇ ਬੈਠ ਕੇ ਵੀ ਇਹ ਗੱਲ ਕੀਤੀ ਸੀ ਤੇ ਗੁਰਦਾਸ ਭਾਜੀ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਤੂੰ ਗਲਤ ਬੋਲਿਆ ਹੈ, ਤੈਨੂੰ ਮਾਫੀ ਮੰਗਣੀ ਚਾਹੀਦੀ ਆ। ਤੇ ਮੈਂ ਗੁਰਦਾਸ ਭਾਜੀ ਨੂੰ ਕਿਹਾ ਸੀ ਕਿ ਭਾਜੀ ਮੈਂ ਤੁਹਾਡੇ ਤੋਂ ਮਾਫੀ ਮੰਗ ਲੈਣਾ, ਪਰ ਮੈਂ ਕਿਤੇ ਡੇਰੇ ਤੋਂ ਨਹੀਂ ਮੰਗਣੀ। ਇਸ ਵੀਡੀਓ ਰਾਹੀਂ ਮੈਂ ਜਿੰਨੇ ਵੀ ਆਪਾਂ ਸਾਈਂ ਜੀ ਨੂੰ ਪਿਆਰ ਕਰਨ ਵਾਲੇ ਆ ਨਾ, ਮੈਂ ਇਹ ਕਹਿਣਾ ਚਾਹੁੰਦਾ, ਆਪਣੇ ਸਾਰਿਆਂ ਦੇ ਪਿਆਰੇ gurdas maan ਸਾਹਿਬ ਸੀਨੀਅਰ ਨੇ, ਲੈਜੈਂਡ ਨੇ, ਬਹੁਤ ਜ਼ਿਆਦਾ ਸਿਆਣੇ ਨੇ, ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਬਿਲਕੁਲ ਨੇੜੇ ਨੇ। ਸਾਈਂ ਜੀ ਨੂੰ ਆਪਾਂ ਉਹਨਾਂ ਦੇ ਵਿੱਚੋਂ ਦੇਖਦੇ ਹਾਂ। ਜੇ ਜਸਬੀਰ ਜੱਸੀ ਦੀ ਗੱਲ ਸੁਣਨ ਤੋਂ ਬਾਅਦ ਮਾਨ ਸਾਹਿਬ ਸ਼ਾਂਤ ਨੇ, ਇਹਦੇ ਵਿੱਚ ਕੋਈ ਰਾਜ ਆ। ਜੇ ਉਹ ਕੁਝ ਨਹੀਂ ਬੋਲ ਰਹੇ ਤਾਂ ਆਪਾਂ ਕਿਉਂ ਬੋਲਣਾ? ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਆਪਾਂ ਪਿਆਰ ਕਰਦੇ ਹਾਂ ਸਾਈਂ ਜੀ ਨੂੰ, ਜੇ ਕੋਈ ਬੰਦਾ ਮਾੜਾ ਬੋਲਦਾ ਉਹਨੂੰ ਬੋਲਣ ਦਿਓ। ਸਾਈਂ ਜੀ ਨੇ ਆਪਣੇ ਆਪ ਟਾਈਮ ਦੇ ਨਾਲ ਉਹਨਾਂ ਨੂੰ ਜਵਾਬ ਦੇ ਦੇਣਾ ਆ। ਸਿਰਫ ਇੰਨੀ ਕੁ ਇਹ ਮੇਰੀ ਗੱਲ ਸੀ ਅੱਜ ਦੀ, ਕਿਉਂਕਿ ਜਿਹੜਾ ਵੀ ਕੋਈ ਬੰਦਾ ਮਾੜਾ ਬੋਲਦਾ ਨਾ ਫਕੀਰਾਂ ਨੂੰ, ਉਹਦੇ ਨਾਲ ਵੀ ਮਾੜਾ ਹੁੰਦਾ, ਪਰ ਉਹ ਬੰਦਾ ਆਪ ਬਿਆਨ ਨਹੀਂ ਕਰ ਸਕਦਾ ਕਿਸੇ ਦੇ ਮੂਹਰੇ। ਇਹਦੇ ਵਿੱਚ ਸਾਰਾ ਕੁਝ ਹੀ ਮੁੱਕ ਜਾਂਦਾ। ਸੋ ਜਿੰਨੇ ਵੀ ਸਾਈਂ ਜੀ ਦੇ ਮੁਰੀਦ ਨੇ, ਸ਼ੇਅਰ ਕਰ ਦਿਓ ਵੀਡੀਓ ਨੂੰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। jai sai ji ਦੀ।